ਹਾਂ ਜੀ ਸਰ ਜੀ ਨਾ ਤੁਹਾਡਾ ਮੇਰਾ ਨਾਮ ਜੋਗਾ ਸਿੰਘ ਢਵਾਲ ਜੀ ਤੁਹਾਡੀ ਸੋਸਤਾ ਦਾ ਜੀ ਨਾਮ ਹੈ ਪ੍ਰੈਕਟਿਸ ਚੈਰੀਟੇਬਲ ਸੁਸਾਇਟੀ ਅਟਵਾਸਾ ਪ੍ਰਿਤਿਆ ਦੇ ਨੀ ਪ੍ਰਾਈਵੇਟ ਸਕੂਲਾਂ ਵਿੱਚ ਆਰਟੀ ਦੇ ਤਹਿਤ 25 ਫੀਸਦੀ ਸੀਟਾਂ ਰੱਖੋ ਜਾਂ ਕਰਨ ਵਾਲਾ ਹਾਈ ਕੋਰਟ ਦਾ ਹੁਕਮ ਜਾਰੀ ਹੋਇਆ ਹੈ ਵਾ ਇਸ ਤਰ੍ਹਾਂ ਦੇ ਇਹ ਚੀਜ਼ ਦੀ ਬਹੁਤ ਸਮੇਂ ਤੋਂ ਮੰਗ ਸੀ ਕਿ ਜਿਹੜਾ ਪ੍ਰਾਈਵੇਟ ਸਕੂਲ ਆ ਬੜੀਆਂ ਮਨਮਾਨੀਆਂ ਦੀਆਂ ਖਬਰਾਂ ਸਾਡੇ ਸਾਹਮਣੇ ਆਉਂਦੀਆਂ ਸੀ ਤੇ ਸਾਡੇ ਬੱਚਿਆਂ ਨੂੰ ਜਿੱਦਾਂ ਦੀ ਐਜੂਕੇਸ਼ਨ ਮਿਲਣੀ ਚਾਹੀਦੀ ਹੈ ਉਦਾਂ ਦੀ ਨਹੀਂ ਮਿਲਦੀ ਤੇ ਉਹ ਮੈਂ ਤਾਂ ਉਸ ਪਟੀਸ਼ਨ ਕਰਤਾ ਲਈ ਦਾ ਧੰਨਵਾਦ ਦਿਆਂ ਕਿ ਜਿਨੇ ਮਾਜੂਬ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਦਾਖਲ ਕੀਤੀ ਔਰ ਮਾਜੂਬ ਹਾਈ ਕੋਰਟ ਨੇ ਵੀ ਬਹੁਤ ਅੱਛਾ ਡਿਸੀਜਨ ਦਿੱਤਾ ਇਹ ਡਿਸੀਜਨ ਨਾਲ ਵਕਈ ਜਿਹੜਾ ਉਹ ਲੋੜਵੰਦਾ ਔਰ ਗਰੀਬਾਂ ਬੱਚਿਆਂ ਦੀ ਜਿਹੜੀ ਆ ਸਿੱਧੀ ਮਦਦ ਹੋਊਗੀ ਤਾਂ ਨੂੰ ਇਹ ਫੈਸਲਾ ਨਵਦੀਏ ਚੁੜਦਾ ਮੈਨੂੰ ਇਸ ਕਰਕੇ ਲੱਗਿਆ ਕਿ ਵਿਕਾਸ ਦਾ ਕੋਈ ਵੀ ਕੰਮ ਹੋਣਾ ਉਹ ਬਿਨਾ ਸਿੱਖਿਆ ਤੋਂ ਬਿਨਾ ਐਜੂਕੇਸ਼ਨ ਤੋਂ ਨਹੀਂ ਹੋਣਾ ਅਗਰ ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਚੰਗੀ ਆ ਤਾਂ ਸਾਡਾ ਦੇਸ਼ ਆਟੋਮੈਟਿਕਲੀ ਤਰੱਕੀ ਕਰੇਗਾ ਇਹ ਪਹਿਲਾਂ ਸੁਣਾ ਬਾਰੇ ਤੁਸੀਂ ਪ੍ਰਸਿੱਧੀ ਮੋਟੇ ਹੁੰਦੇ ਹਾਂ ਹਾਂ ਇਹ ਇਹ ਬੜਾ ਗੰਭੀਰ ਵਿਸ਼ਾ ਇਹ ਮਾਰਯੋਗ ਪ੍ਰਾਈਮ ਮਿਨਿਸਟਰ ਆਪਣੇ ਮਰਮੋਤ ਸਿੰਘ ਕਾਲ ਦੌਰਾਨ ਵੀ ਇਹ ਇੱਕ ਰੈਗੂਲੇਸ਼ਨ ਪਾਸ ਹੋਇਆ ਸੀਗਾ ਆਰਟੀਈ ਰਾਈਟ ਟੂ ਐਜੂਕੇਸ਼ਨ ਲੇਕਿਨ ਉਹ ਸਰਕਾਰਾਂ ਨੇ ਮੌਕੇ ਦੀ ਸਰਕਾਰਾਂ ਨੇ ਅੱਛੇ ਤਰੀਕੇ ਨਾਲ ਉਹ ਇੰਪਲੀਮੈਂਟ ਨਹੀਂ ਕੀਤਾ ਤੇ ਹੁਣ ਜਿਹੜਾ ਮੈਂ ਦੇਖ ਰਿਹਾ ਕਿ ਹਾਈ ਕੋਰਟ ਦਾ ਜਿਹੜਾ ਡਿਸੀਜਨ ਆ ਉਹਦੇ ਵਿੱਚ ਸਰਕਾਰ ਨੂੰ ਸੰਸਥਾਵਾਂ ਨੂੰ ਮਿਲ ਕੇ ਜਿਹੜਾ ਉਹ ਇੰਪਲੀਮੈਂਟ ਕਰਾਉਣਗੇ ਤਾਂ ਡਾਇਰੈਕਟ ਜਿਹੜਾ ਉਹ ਉਹ ਫਾਇਦਾ ਲੋਕਾਂ ਨੂੰ ਹੋਵੇਗਾ ਐਨਜੀਓ ਵਾਲੇ ਕੀ ਭੂਮਿਕਾ ਦੇਖਦੇ ਹੋ ਤੁਸੀਂ ਹਾਂ ਐਨਜੀਓ ਐਨਜੀਓ ਦਾ ਮਤਲਬ ਹੁੰਦਾ ਕਿ ਸਮਾਜ ਸੇਵੀ ਸੰਸਥਾ ਜਿਹੜੇ ਕੰਮ ਗਵਰਨਮੈਂਟ ਨਹੀਂ ਕਰ ਪਾਉਂਦੀਆਂ ਉਹ ਕਈ ਵਾਰੀ ਸਮਾਜਿਕ ਸੰਸਥਾਵਾਂ ਕਰ ਪਾਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਜਿਹੜਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਜਿਹੜਾ ਆਇਆ ਉਹ ਤੁਹਾਡੇ ਹੱਕ ਵਿੱਚ ਆਇਆ ਲੋਕਾਂ ਨੂੰ ਲਾਮਬੰਦ ਕਰਕੇ ਲੋਕਾਂ ਨੂੰ ਜਾਗਰੂਕ ਕਰਕੇ ਸਕੂਲਾਂ ਤੇ ਸਿੱਖਿਆ ਵਿਭਾਗ ਦੇ ਨਾਲ ਤਾਲਮੇਲ ਬਣਾ ਕੇ ਲੋਕਾਂ ਨੂੰ ਉਹਨਾਂ ਦਾ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਕੈਟਾਗਰੀ ਦੇ ਬੱਚਿਆਂ ਨੂੰ ਫਾਇਦਾ ਮਿਲੇਗਾ हां ਇਹਦੇ ਵਿੱਚ ਕੋਈ ਖਾਸ ਕੈਟਾਗਰੀ ਵੱਖਰੀ ਵੱਖਰੀ ਨਹੀਂ ਰੱਖੀ ਗਈ ਇਹਦੇ ਵਿੱਚ ਲੋੜਵੰਦ ਗਰੀਬ ਲੋੜਵੰਦ ਉਹ ਚਾਹੇ ਕਿਸੇ ਜਾਤੀ ਨਾਲ ਸੰਬੰਧ ਰੱਖਦਾ ਹੋਵੇ ਕਿਸੇ ਧਰਮ ਨਾਲ ਸੰਬੰਧ ਰੱਖਦਾ ਹੋਵੇ ਉਹਨੇ ਅਗਰ ਉਹਦੀ ਹਾਲਤ ਜਿਹੜੇ ਕਮਜ਼ੋਰ ਵਰਗ ਦੇ ਵਿੱਚ ਆਉਂਦਾ ਤੇ ਉਹਨਾਂ ਬੱਚਾ ਨੂੰ ਇਹ ਫਾਇਦਾ ਹੋਏਗਾ ਕੋਲੇ ਕਹਿੰਦਾ ਉਹ ਤੋਂ ਆਰਥਿਕ ਰક્ષਣ ਆਏ ਜੀ ਜੀ ਬਿਲਕੁਲ ਇਹ ਉਹਦੇ ਵਿੱਚ ਕਲੀਅਰ ਕਟ ਲਿਖਿਆ ਗਿਆ ਕਿ ਇਹ ਜਿਹੜੇ ਲੋੜਵੰਦ ਤੇ ਜਿਹੜੇ ਆ ਨੀੜੀ ਲੋਗਾ ਇਹ ਉਹਨਾਂ ਵਾਸਤੇ ਜਿਹੜਾ ਫੈਸਲਾ ਹੈ ਇਸ ਸਬੰਧ ਵਿੱਚ ਮਦਦ ਸਰਕਾਰ ਦੇ ਘੁੰਮਣਾ ਕਿਸ ਤਰ੍ਹਾਂ ਦੇਗੀ ਅਗਰ ਹਾਂ ਸਰਕਾਰਾਂ ਨੇ ਅਗਰ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕੀਤਾ ਹੁੰਦਾ ਤਾਂ ਹਾਈ ਕੋਰਟ ਨੂੰ ਜ਼ਰੂਰਤ ਹੀ ਨਹੀਂ ਐਦਾਂ ਦਾ ਫੈਸਲਾ ਸੁਣਾਉਣ ਦੀ ਹੁਣ ਕਿਹਾ ਕਿ ਇਹ ਚਾਹੀਦਾ ਸੀ ਕਿ ਸਰਕਾਰ ਇਹਨੂੰ ਇਨ ਬਿਨ ਲਾਗੂ ਕਰਦੀ ਤੇ ਉਹ ਲੋਕਾਂ ਨੂੰ ਬੱਚਿਆਂ ਨੂੰ ਫਾਇਦਾ ਪਹੁੰਚਾਉਂਦੀ ਸਰਕਾਰ ਹੁਣ ਵੀ ਚਾਵੇ ਤੇ ਉਹ ਹਾਈ ਕੋਰਟ ਦੇ ਫੈਸਲੇ ਨੂੰ ਇਨ ਬਿਨ ਲਾਗੂ ਕਰ ਲੇ ਤੇ ਜਿਹੜਾ ਲੋਕਾਂ ਦਾ ਫਾਇਦਾ ਕਰੇ ਉਹ ਕੀ ਕਾਰਨਾਂ ਕੋਈ ਵੀ ਲੋਕ ਭਲਾਈ ਦੇ ਕੰਮਾਂ ਲਈ ਪਿਟੀਸ਼ਨਾਂ ਪਾ ਕੇ ਫੈਸਲੇ ਨਹੀਂ ਲੈਂਦੇ ਇਹ ਬੜਾ ਸਾਡੇ ਦੇਸ਼ ਦਾ ਦੁਖਾਂਤ ਆ ਕਿ ਜਿਨ੍ਹਾਂ ਕੰਮਾਂ ਲਈ ਅਸੀਂ ਸਰਕਾਰਾਂ ਨੂੰ ਚੁੰਨਦੇ ਆ ਉਹ ਕੰਮ ਕੰਮ ਨਹੀਂ ਹੁੰਦੇ ਉਹ ਰਾਜਨੀਤਿਕ ਲੋਕ ਸਿਰਫ ਆਪਣਾ ਬੈਨੀਫਿਟ ਦੇਖਦੇ ਆ ਉਹ ਲੋਕਾਂ ਦਾ ਹਿੱਤ ਬਿਲਕੁਲ ਨਹੀਂ ਦੇਦੇ ਇਸ ਕਰਕੇ ਜਿਹੜੀਆਂ ਅਦਾਲਤਾਂ ਉਹ ਫਿਰ ਅੱਗੇ ਆਉਂਦੀਆਂ ਤੇ ਉਹ ਫਿਰ ਇਸ ਜਿਹੇ ਫੈਸਲੇ ਸੁਣਾਉਂਦੀਆਂ ਜੇਕਰ ਅਸੀਂ ਵਿਕਸਤ ਦੇਸ਼ਾਂ ਦੀ ਗੱਲ ਕਰੀਏ ਅਮਰੀਕਾ ਕੈਨੇਡਾ ਯੂਰਪ ਉੱਤਕੋ ਇਹ ਤੇ ਗੱਲਾਂ ਨਹੀਂ ਲਾ ਮੰਗਵਤ ਕਰਨ ਲੱਗੋ ਸਰਕਾਰ ਆਪਣੇ ਆਪ ਲਾ ਕੁ ਕਰਦੀ ਆ ਲੋਕਾਂ ਦੇ ਸਕੀਮਾਂ ਅਸੀਂ ਗੱਲਾਂ ਅਸੀਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਸਰ ਸਾਰੇ ਦਾਅਵੇ ਸਾਡੇ ਖੋਖਲੇ ਆ ਕਿਉਂਕਿ ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੁੰਦੇ ਐਜੂਕੇਟਰ ਜੇਕਰ ਪ੍ਰਮੋਟ ਹੋ ਗਈ ਲੋਕ ਲੀਡਰਾਂ ਨੂੰ ਸਵਾਲ ਕਰਨਗੇ ਲੀਡਰ ਲੋਕ ਇਸ ਕਰਕੇ ਜਿਹੜਾ ਸਾਡੇ ਇੰਡੀਆ ਦਾ ਬੜਾ ਵੱਡਾ ਦੁਖਾਂਤ ਹੈ ਕਿ ਜਿਹੜੀਆਂ ਚੀਜ਼ਾਂ ਸਕੂਲਾਂ ਤੇ ਇੰਪਲੀਮੈਂਟ ਹੋਣੇ ਚਾਹੀਦੀਆਂ ਐਜੂਕੇਸ਼ਨ ਵਾਸਤੇ ਇਹਦਾ ਬਜਟ ਬਹੁਤ ਵੱਡਾ ਹੋਣਾ ਚਾਹੀਦਾ ਸਾਡੇ ਜਿਹੜਾ ਬਜਟ ਦਿਨ-ਬਦ ਦਿਨ ਘਟਾਇਆ ਜਾਂਦਾ ਬਜਟ ਇਹਦਾ ਵਧਾਉਣਾ ਚਾਹੀਦਾ ਸਾਡੇ ਦੇਸ਼ ਦੀ ਵਾਸਤੇ ਕਹਿ ਸਕਦੇ ਆ ਐਜੂਕੇਸ਼ਨ ਤੇ ਹੈਲਥ ਮੈਡੀਕਲ ਦੋਨੇ ਕੋ ਬਾਰ ਬਣ ਚੁੱਕੇ ਆ ਹਾਂਜੀ ਬਿਲਕੁਲ ਇਹਦੇ ਵਿੱਚ ਜਿਹੜਾ ਐਜੂਕੇਸ਼ਨ ਵੀ ਨੀਜੀ ਹੱਥਾਂ ਵਿੱਚ ਚੱਲ ਗਿਆ ਔਰ ਹੈਲਥ ਸਿਸਟਮ ਵੀ ਸਾਡਾ ਨੀਜੀ ਹੱਥਾਂ ਵਿੱਚ ਚੱਲ ਗਿਆ ਤੇ ਮੈਂ ਚਾਹੂੰਗਾ ਕਿ ਇਹ ਜਿਹੜਾ ਇਹ ਦੋਨਾਂ ਸਿਸਟਮਾਂ ਦੇ ਵਿੱਚ ਸੁਧਾਰ ਹੋਵੇ ਤੇ ਲੋਕ ਐਜੂਕੇਟ ਹੋਣ ਤੇ ਜਿਹੜਾ ਅਸੀਂ ਵੀ ਵਿਕਸਤ ਦੇਸ਼ਾਂ ਦੇ ਮੁਕਾਬਲੇ ਆਪਣੇ ਦੇਸ਼ ਨੂੰ ਇੱਕ ਵਿਕਸਿਤ ਭਾਰਤ ਦੇਖ ਸਕੀਏ ਤੁਹਾਨੂੰ ਮੋਰੋਂ ਸੇ ਆਪਣੇ ਪਹਿਲੇ ਮਤਦਾਨ ਰਿਹਾ ਸਿੱਖਿਆ ਬਹੁਤ ਕਾਰਜ ਜਿਹਾ ਦੇਖੋਗੇ ਤੁਸੀਂ ਰਾਈਪੋਰਟ ਦਾ ਮੈਂ ਮੈਂ ਬਹੁਤ ਸਾਰੀਆਂ ਹੋਰ ਵੀ ਕਈ ਫੈਸਲੇ ਸਰਕਾਰ ਦੇ ਖਿਲਾਫ ਦੇ ਵਿੱਚ ਆਉਂਦੇ ਲੋਕਾਂ ਦੇ ਹਿੱਤ ਵਿੱਚ ਆਉਂਦੇ ਆ ਲੇਕਿਨ ਵਿਭਾਗ ਦੀ ਜਿਹੜੀ ਹਾਲੇ ਤੱਕ ਵੀ ਕਾਰਗੁਜ਼ਾਰੀ ਜਿਹੜੀ ਆ ਬਹੁਤ ਮਾੜੀ ਆ ਮੈਨੂੰ ਬਹੁਤ ਹੀ ਉਮੀਦ ਨਹੀਂ ਹੈ ਕਿ ਸਿੱਖਿਆ ਵਿਭਾਗ ਵੀ ਇਹਦੇ ਵਿੱਚ ਕੋਈ ਅੱਛੀ ਭੂਮਿਕਾ ਨਿਭਾਊਗਾ ਮੈਂ ਮੈਂ ਹੀ ਚਾਹੂੰਗਾ ਲੋਕਾਂ ਨੂੰ ਵੀ ਅਪੀਲ ਕਰੂੰਗਾ ਉਹ ਕੋਈ ਲਾਂਬਾੰਦ ਹੋਣ ਤੇ ਉਹ ਸਿੱਖਿਆ ਵਿਭਾਗ ਤੇ ਇਦਾਂ ਦਾ ਪ੍ਰੈਸ਼ਰ ਬਣਾਉਣ ਤੇ ਸਿੱਖਿਆ ਵਿਭਾਗ ਖੁਦ ਇਸ ਫੈਸਲੇ ਤੇ ਕੰਮ ਕਰੇ ਔਰ ਲੋਕਾਂ ਨੂੰ ਉਹਨਾਂ ਦਾ ਜਿਹੜਾ ਬੰਦਾ ਹੱਕ ਦਵਾਵੇ